ਆਮ ਆਪੀ ਪਾਰਟੀ ਕਾਲ ਦੀ ਮੇਰੀ ਪੰਜਾਬ ਦੇ ਉੱਤਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਰਵराई ਪਈ ਹੈ ਇਹਦੇ ਛਿ ਲੱਗੀਆਂ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਲਈਆਂ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮੈਂਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਸਟਰ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈਏ ਵਾਪਸ ਨਾ ਲੇ ਔਰ ਜਿੰਨ ਤੱਕ ਤੌਰ ਤੇ 24 ਘੰਟੇ ਮਾਫੀ ਨਹੀਂ ਮੰਗੀ ਮਾਨਨ ਕਾ ਕੇ ਪੂੰਗਾ ਤੁਹਾਨੂੰ ਸਭ ਕੁਝ ਸੌਂਗਾ ਆਮ ਆਪੀ ਪਾਰਟੀ ਨੇ ਲੇ ਰਹੇ ਸਭ ਸੌਂਗਾ ਦੁਆਰਾ ਜਿੰਦਗੀ ਇਸ ਨਾ ਪੰਗਾ ਨਹੀਂ ਲੈਣੀ ਦੂਜੀ ਗੱਲ ਫਿਰ ਬੜਾ ਜ਼ੋਰ ਦੇ ਕੇ ਖਿਆਲ ਮਾਰੋ ਬਿਲਕੁਲ ਜੋ ਤੁਸੀਂ ਪੰਜਾਬ ਕੇ ਬਣਾ ਦਿੱਤਾ ਕੋਲ ਪੁਲਿਸ ਕੇ ਬਣਾਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁਪ-ਚੁਪ ਕੇ ਮਾਰਦੇ ਪਏ ਜੀ ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਸਟੋਰਮ ਦਾ ਕੌਣ ਲੈ ਲਿਆ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਂਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਛਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਦਾ ਇਹਦਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇਹ ਫੇਕ ਇੰਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇ ਬਾਜੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਭਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚਲਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਇਹ ਨਹੀਂ ਬਣਾਈ ਇਹਨਾਂ ਨੂੰ ਸੋਰੀ ਇਹਦਾ ਫਰਦਾ ਫਾਸ ਕਰਾ ਕੇ ਛੱਡੂੰਗਾ ਔਰ ਮੈਂ ਫਿਰ ਕਹਾਂ ਉਹ ਜਿਹੜੇ ਪੁਲਿਸ ਵਾਲੇ ਨੇ ਸੇਕ ਇੰਕਾਉਂਟਰ ਚ ਉਹ ਵਾਲੇ ਆ ਰਾ ਸੋਯਾਣਾ ਕਰਿਓ ਜੀ ਕਿਉਂਕਿ ਦਿਨ ਗਿਰੇ ਨੇ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਮੈਂ ਇਸ ਸੰਬੰਧੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਰੱਖ ਦੂੰਗਾ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਸ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਡੋਰਚਰ ਕਰ ਕਰਕੇ ਮਾਰਤਾ ਕਿੰਨੇ ਲੋਕਾਂ ਨੇ ਲੜ-ਲੜ ਕੇ ਤੁਸੀਂ ਨਕਲੀ ਇੰਕਾਊਂਟਰ ਦਿਖਾ-ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਹੋ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾ ਇੰਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾ ਰਹੇ ਹੋ ਖੁਦ ਇੰਕਾਊਂਟਰ ਕਰਾ ਰਹੇ ਜੇ ਬਾਹਰੋਂ ਦਾ ਇਹ ਸਾਰੀ ਚੀਜ਼ਾਂ ਦਾ ਪਰਦਾ ਖਾਸ ਕਰੂੰਗਾ ਔਰ ਮੈਂ ਕਹਿ ਰਿਹਾ ਮਨਨ ਰੋੜਾ ਜੀ 24 ਘੰਟੇ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਨਨ ਦਾ ਕੇਸ ਵੀ ਪਾਉਂਗਾ ਔਰ ਕ੍ਰਿਮੀਨਲ ਕੇਸ ਸਾਕੇ ਆ ਮਾਨ ਅਮੀਦਾ ਔਰ ਇੱਕ ਐਸਾ ਸਬ ਸਟ੍ਰੋਂਗਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰੌਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਤੁਸੀਂ ਗੱਲ ਯਾਦ ਰੱਖਣਾ ਥੋੜਾ ਸਾ ਆਮ ਆਪੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤੇ ਕੀਤੀ ਹੋਈ ਪ੍ਰੈਸ ਕਾਨਫਰੰਸ ਕੋ ਤਿਲ ਮਰਾਈ ਪਈ ਇਹ ਕਾਲੇ ਛਿੜ ਲਗੀਆਂ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ ਕੱਟ ਕੇ ਪਾ ਲਈਆਂ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਹੁਣੇ ਬਿਆਨ ਦੇਖ ਰਿਆ ਸੀ ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਮਰੇ ਕਿਆ ਕਿ ਪਾਸ ਪਾਸ ਆ ਗੈਂਗਸਟਰ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈਏ ਵਾਪਸ ਨਾ ਲਈਏ ਔਰ ਜਨਤਕ ਤੌਰ ਤੇ 2 ਘੰਟੇ ਮਾਫੀ ਨਹੀਂ ਮੰਗੀ ਮਾਨਨ ਕਰਕੇ ਪੋਂਗਾ ਤੁਹਾਨੂੰ ਸਭ ਕੁਝ ਸਿਖਾਉਂਦਾ ਆਮ ਆਮੀ ਪਾਰਟੀ ਨੇ ਲਿਡੋਂ ਸਭ ਸਿਖਾਉਂਗਾ ਦੁਆਰਾ ਜਿੱਤਰੀ ਇਸ ਮੈਂ ਪੰਗਾ ਨਹੀਂ ਲੈਣੀ ਦੂਜੀ ਗੱਲ ਬੇਫੜਾ ਜ਼ੋਰ ਦੇ ਕੇ ਖਿਆਲ ਮੈਂ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਪੁਲਿਸ ਸਟੇਟ ਬਣਾ ਦਿੱਤਾ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ ਚੁੱਪ ਕੇ ਮਾਰਦੇ ਪਏ ਸੀ ਗੈਂਗਸਟਰ ਕਿੰਨੇ ਉਪ ਪਹਿਲਾ ਕੀਤੇ ਨੇ ਤੁਸੀਂ ਇਹ ਪੈਸੇ ਸਟੋਲਸਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸਚਾਈ ਸਾਹਮਣੇ ਨਹੀਂ ਆਉਂਦੀਂਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਦਾ ਇੰਨਾ ਲੈਣ ਦੇਣ ਸੀ ਇਹ ਸਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇੰਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇ ਬਾਜੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚਾੜਤੀ ਕਿਸੇ ਨੇ ਇਹ ਫੂਲ ਜਾਂਦੇ ਬੱਚਿਆਂ ਲੈ ਕੇ ਬੜਾਈਆਂ ਨਾ ਸੋਰੀ ਇਹਦਾ ਫੜਦਾ ਫਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਪਿਆਰ ਮਾ ਜਿਹੜੇ ਜਿਹੜੇ ਪੁਲਿਸ ਵਾਲਾ ਨੇ ਸੇਕ ਇਨਕਾਉਂਟਰ ਚ ਇਨਵੋਲ ਹੋਇਆ ਰਾ ਸੋਯਾਣਾ ਕਰਿਓ ਜੀ ਕਿਉਂਕਿ ਦਿਨ ਗਿੜੇ ਨੇ ਉਹ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਮੈਂ ਸੰਭ ਦੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਰੱਖ ਦੂੰਗਾ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋ ਵਾਮਾ ਦੀ ਪਾਰਟੀ ਦੇ ਲੀਡਰ ਨੇ ਇਲੈਕਸ਼ਨ ਤੋਂ ਪੈਸਾ ਲੈ ਲਈ ਨਿਓ ਸੱਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੂੰ ਲੱਭ ਲੱਭ ਕੇ ਤੁਸੀਂ ਨਕਲੀ ਐਂਕਾਉਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਵਾ ਦੇ ਪੁੱਤਾਂ ਨੂੰ ਮਾਰਦੇ ਪਏ ਹੋ ਮਾਵਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਐਂਕਾਉਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾ ਰਹੇ ਹੋ ਖੁਦ ਐਂਕਾਉਂਟਰ ਕਰਾ ਰਹੇ ਜੇ ਬਾਅਦ ਹੁੰਦਾ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾ ਮੰਨਰੋੜਾ ਜੀ 24 ਘੰਟੇ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਮਲਾ ਮੈਂ ਦਾ ਕੇਸ ਵੀ ਪਾਉਂਗਾ ਔਰ ਕ੍ਰਿਮੀਨਲ ਕੇਸ ਪਾ ਕੇ ਆਮਾਨ ਅਨੀਲਾ ਔਰ ਇੱਕ ਐਸਾ ਸਰ ਦਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਫਰੌਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਪੈਗਾ ਬਈ ਕੱਲ ਯਾਦ ਰੱਖਣਾ ਥੋੜਾ ਸਾਹ ਆਮ ਆਵੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਪਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਬਰਾਈ ਪਈ ਹੈ ਇਹ ਕਾਲੇ ਛਿੜ ਗਿਆ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈਆਂ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮੈਂਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਸਟਰ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲੇ ਔਰ ਜਿੰਨ ਤੱਕ ਤੌਰ ਤੇ 24 ਘੰਟੇ ਮਾਫੀ ਨਹੀਂ ਮੰਗੀ ਮਾਨਨ ਦਾ ਕੀ ਇਹ ਕਹੂੰਗਾ ਤੁਹਾਨੂੰ ਸਭ ਨੂੰ ਸਿਖਾਉਂਦਾ ਆਮ ਆਮੀ ਪਾਰਟੀ ਲੀਡਰ ਸਭ ਨੂੰ ਸਿਖਾਉਂਦਾ ਦੁਆਰਾ ਜਿੰਦਗੀ ਵਿੱਚ ਨਾ ਪੰਗਾ ਨਹੀਂ ਲੈਣੀ ਦੂਜੀ ਗੱਲ ਇਹ ਬੜਾ ਜ਼ੋਰ ਦੇ ਕੇ ਕਹਿਣਾ ਬਿਲਕੁਲ ਜੋ ਤੁਸੀਂ ਪੰਜਾਬ ਸੇਪ ਬਣਾ ਦਿੱਤਾ ਉਹ ਪੁਲਿਸ ਸੇਪ ਬਣਾਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪੈ ਜੀ ਗੈਂਗਸਟਰ ਕਿੰਨੇ ਉੱਪਰ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਸਟਾਰਟਸਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਂਦੀ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਕੋ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਸ਼ਿਰਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਲੇ ਕਿਲੇ ਲੋਕਾਂ ਵਿਚ ਨੂੰ ਆਉ ਸੀਗੇ ਕਿੰਨਾ ਲੋਕਾਂ ਨੇ ਇਹਦਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜੋ ਨਾ ਗੱਡੇ ਹੋਏ ਸੀਗੇ ਸਾਹਮਣੇ ਬੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਲੈ ਕੇ ਬਣਾਈਆਂ ਨਾ ਸਟੋਰੀ ਇਹਦਾ ਭੜ ਦਾ ਫਾਸਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਫੇਕ ਇਨਕਾਊਂਟਰ ਚ ਉਹ ਵਾਲੇ ਰਾ ਸੋਇਆ ਨਾ ਕਰਿਓ ਜੀ ਕਿਉਂਕਿ ਦਿਨ ਘਰੇ ਹਨ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਔਰ ਮੈਂ ਸੰਭੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਰੱਖ ਦ ਔਰ ਜਿਹੜੇ ਲੋਕ ਇਲੈਕਸ਼ਨ ਚ ਚਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਇਲੈਕਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੇ ਲੜ ਲੜ ਕੇ ਤੁਸੀਂ ਨਕਲੀ ਐਂਕਾਉਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾ ਐਂਕਾਉਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲਿਆਮ ਕਰਾ ਰਹੇ ਨੇ ਖੁੱਦ ਇੰਕਾਊਂਟਰ ਕਰਾਰੇ ਦੇ ਬਾਅਦ ਅੰਦਰ ਕਿ ਸਾਰੀ ਚੀਜ਼ਾਂ ਦਾ ਪਰਦਾ ਖਾਸ ਕਰੂੰਗਾ ਔਰ ਮੈਂ ਕਹਿ ਰਿਹਾ ਮਨਰੋੜਾ ਜੀ ਨੇ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਮਲੇ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਆਮਾਨ ਅਮੀਨਾ ਔਰ ਇੱਕ ਐਸਾ ਸਰਬਿਸ ਦਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਫਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖੋ ਥੋੜਾ ਸਾ ਆਮ ਆਦਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤੇ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਰਵੜਾਈ ਗਈ ਹੈ ਇਹ ਕਾਲੇ ਛਿ ਲੱਗੀਆਂ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈ ਨੇ ਔਰ ਨਾਲ ਅਮਨ ਮਰੋੜਾ ਜੀ ਦਾ ਮਿਆਉਣੇ ਬਿਆਨ ਦੇਖ ਰਿਆ ਸੀ ਮਹਿਮਨ ਮਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਸਵਾ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈਏ ਔਰ ਜਨਤਕ ਤੌਰ ਤੇ ਚੜ੍ਹੇ ਘੰਟਾ ਜਮਾਫੀ ਨਹੀਂ ਮੰਗੀ ਮਾਨਨਿਕਾ ਕਿ ਇਹ ਪਹੁੰਗਾ ਤੁਹਾਨੂੰ ਸਭ ਕੁਝ ਸਿਖਾਉਂਗਾ ਆਮ ਆਦਮੀ ਪਾਰਟੀ ਨੇਡਰੋਂ ਸਭ ਸਿਖਾਉਂਗਾ ਦੁਆਰਾ ਜਿੰਦਗੀ ਇਸ ਮੈਂ ਪਹੁੰਚਣੀ ਲੈਣੀ ਦੂਜੀ ਗੱਲ ਫੇਰ ਬੜਾ ਜ਼ੋਰ ਦੇ ਕੇ ਕਹਿਣਾ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਉਹ ਪੁਲਿਸ ਸਟੇਟ ਬਣਾ ਦਿੱਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ ਚੁੱਪ ਕੇ ਮਾਰਦੇ ਪਏ ਜੈਂਗਸਟਰ ਕਿੰਨੇ ਉੱਪਰ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਐਕਸਟਰੈਕਸ਼ਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੁਨਗੇ ਹੋ ਛਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਦਾ ਇਹਦਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਫੇਰ ਕਿੰਕਾਉਂਟਰ ਕਰਵਾਇਆ 4ਵਾਂ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲਪਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਬੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਇਹ ਬਣਾਈਆਂ ਨਾ ਸਟੋਰੀ ਇਹਦਾ ਫੜਦਾ ਫਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ 6 ਕਿੰਕਾਉਂਟਰ ਚ ਉਹ ਵਾਲੇ ਰਾਤ ਸੌਣਾ ਕਰਿਓ ਜੀ ਕਿਉਂਕਿ ਦਿਨ ਗਿੜੇ ਨੇ ਔਰ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਔਰ ਮੈਂ ਇਸ ਕੰਮ ਦੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਰੱਖ ਔਰ ਜਿਹੜੇ ਲੋਕ ਸਟੋਰਚਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਸਟੋਰਚਨ ਤੋਂ ਪੈਸਾ ਲੈ ਰਹੇ ਨੇ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੂੰ ਲੱਬ ਲੱਬ ਕੇ ਤੁਸੀਂ ਨਕਲੀ ਐਂਕਾਉਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਹੋ ਆ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾ ਐਂਕਾਉਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲਿਆਮ ਕਰਾ ਰਹੇ ਨੇ ਕੁਦਮ ਕਾਊਂਟਰ ਕਰਾਰੇ ਜਬਾਤ ਅੰਦਰ ਕਿ ਸਾਰੀ ਚੀਜ਼ਾਂ ਦਾ ਪਰਦਾ ਖਾਸ ਕਰੂੰਗਾ ਔਰ ਮੈਂ ਕਹਿ ਰਹਾ ਮਨਰੋੜਾ ਜੀ ਨੇ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਮਲਾ ਮੈਂ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਸਾਕੇ ਆਮਾਨਾ ਨੀਰਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਕੱਲੀ ਯਾਦ ਰੱਖੋ ਥੋੜਾ ਸਾ ਆਮ ਆਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤੇ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਰ ਬਣਾਈ ਪਈ ਹੈ ਇਹ ਕਹਦੇ ਛਿੜਾ ਗਿਆ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈਆਂ ਔਰ ਨਾਲ ਅਮਨ ਲੋੜਾ ਜੀ ਤਾਂ ਮੈਂ ਆਪਣੇ ਬਿਆਨ ਦੇਖ ਰਿਹਾ ਮੈਂਮਨ ਲੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਸਟਰ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲੇ ਔਰ ਜਿੰਨ ਤੱਕ ਤੌਰ ਤੇ 24 ਘੰਟੇ ਚ ਮਾਫੀ ਨਹੀਂ ਮੰਗੀ ਮਾਨਨ ਕਰਕੇ ਇਸ ਪਹੁੰਗਾ ਤੁਹਾਨੂੰ ਸਭ ਕੁਝ ਸੌਂਗਾ ਆਮ ਆਮੀ ਪਾਰਟੀ ਨੀਡੋਂ ਸਭ ਕੁਝ ਸੌਂਗਾ ਦਵਾ ਜਿੱਦ ਵਿੱਚ ਮੈਂ ਪੰਗਾ ਨਹੀਂ ਲੈਣੀ ਦੂਜੀ ਗੱਲ ਇਹ ਬੜਾ ਜ਼ੋਰ ਦੇ ਕੇ ਕਹਿਣਾ ਬਿਲਕੁਲ ਜੋ ਤੁਸੀਂ ਪੰਜਾਬ ਤੇ ਬਣਾ ਦਿੱਤਾ ਬਿਲਕੁਲ ਹੀ ਸਟੇਟ ਬਣਾ ਦਿੱਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ ਚੁੱਪ ਕੇ ਮਾਰਦੇ ਪਏ ਜੀ ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ ਇਹ 65% ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਂਦੀ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਸ਼ਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਲੇ ਕਿਲੇ ਲੋਕਾਂ ਚੋਂ ਆਉ ਸੀਗੇ ਕਿੰਨਾ ਲੋਕਾਂ ਦਾ ਇਹਦਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲਪਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਇਹਨੇ ਬਣਾਈਆਂ ਨਾ ਸੋਰੀ ਇਹਦਾ ਫਰਦਾ ਫਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਫੇਕ ਇਨਕਾਊਂਟਰ ਚ ਵੌਲਵੇ ਰਾ ਸੋਣਾ ਨਾ ਕਰਿਓ ਜੀ ਕਿਉਂਕਿ ਦਿਨ ਘਿੜੇ ਨੇ ਉਹ ਤੁਹਾਡੇ ਕੋਲ ਹੀ ਪਿੱਛੇ ਪਾਉਂਗਾ ਮੈਂ ਇਸ ਸੰਬੰਧੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਔਰ ਜਿਹੜੇ ਲੋਕ ਇਲੈਕਸ਼ਨ ਚ ਤਵਾਰੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਇਲੈਕਸ਼ਨ ਤੋਂ ਪੈਸਾ ਲੈ ਰਹੇ ਨੇ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਸ ਦਿਨ ਬਠਿੰਡੇ ਅੰਦਰ 100 ਲੋਕ ਨੂੰ ਟੌਰਚਰ ਕਰ ਕਰਕੇ ਮਾਰਤਾ ਕਿੰਨੇ ਲੋਕਾਂ ਨੇ ਲੱਬ ਲੱਬ ਕੇ ਤੁਸੀਂ ਨਕਲੀ ਐਂਕਾਉਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾ ਐਂਕਾਉਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲਿਆਮ ਕਰਾ ਰਹੇ ਨੇ खुद इंकाउंटर कराने ਦੇ ਬਾਅਦ ਹੁੰਦਾ ਕਿ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਰਿਹਾ ਮਨਰੋੜਾ ਜੀ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਨ ਨੰਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਮਾਨ ਨੰਦਾ ਨੀਰਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੀਂਹ ਕੱਲੀ ਆਕਰ ਤੁਹਾਨੂੰ ਥੋੜਾ ਸਾਹ ਆਮ ਆਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤੇ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਮਰਾਈ ਗਈ ਹੈ ਇਥੇ ਤਾਂ ਛਿੜ ਗਈ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈਆਂ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮਹਿਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕਿਹਾ ਕਿ ਪਾਸਪਾ ਦਾ ਗੈਂਸਟਰ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈਏ ਵਾਪਸ ਨਾ ਲੇ ਔਰ ਜਨਤਕ ਤੌਰ ਤੇ ਚੜ੍ਹੇ ਘੰਟਾ ਮਾਫੀ ਨਹੀਂ ਮੰਗੀ ਮਾਨਨਿਕਾ ਕੀ ਸਪੰਗਰ ਤੁਹਾਨੂੰ ਸਭ ਸੁਖਾਉਂਗਾ ਆਮ ਆਪੀ ਪਾਰਟੀ ਲੀਡਰੋਂ ਸਭ ਸੁਖਾਉਂਗਾ ਦੁਆਰਾ ਜਿੰਦਗੀ ਚ ਮੈਂ ਆਪਣਾ ਪੰਗਾ ਨਹੀਂ ਲੈਣੀ ਦੂਜੀ ਗੱਲ ਬੇਹ ਬੜਾ ਜ਼ੋਰ ਦੇ ਕੇ ਕਹਿਣਾ ਮੈਂ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਉਹ ਪੁਲਿਸ ਸਟੇਟ ਬਣਾ ਦਿੱਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ-ਚੁੱਪ ਕੇ ਮਾਰਦੇ ਪੈਜੀ ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਸਟੋਲਸਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸਚਾਈ ਸਾਹਮਣੇ ਨਹੀਂ ਆਉਂਦੀਂਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਸ਼ਿੱਸਾ ਕਿਧਾ ਕਿਧਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਦਾ ਇੰਨਾ ਲੈਣ ਦੇਣ ਸੀ ਇਹ ਸਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ 4ਵਾਂ ਮੁਕਾਬਲਾ ਕਰਾਇਆ ਹੈ ਔਰ ਡਰਾਮੇ ਬਾਜੀ ਨਾਲ ਕਰਵਾਇਆ ਹੈ ਤੁਸੀਂ ਜੋ ਕਿ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਬੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਹੈ ਨੇ ਬਣਾਈਆਂ ਨੇ ਸੋਰੀ ਇਹਦਾ ਹਰ ਦਾ ਫਾਸਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿਣਾ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਫੇਕ ਇਨਕਾਊਂਟਰ ਚ ਵਰਲਿਆ ਰਾਹ ਸੋਯਾਣਾ ਕਰਿਓ ਜੀ ਕਿਉਂਕਿ ਦਿਨ ਗਿਣੇ ਨੇ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਮੈਂ ਇਸ ਸਮੇਂ ਤੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਕੋਲ ਕੇ ਰੱਖ ਦੂੰਗਾ ਔਰ ਜਿਹੜੇ ਲੋਕ ਇਲੈਕਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਇਲੈਕਸ਼ਨ ਤੋਂ ਪੈਸਾ ਲੈ ਰਹੇ ਨੇ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸੇਡ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੇ ਲਵ ਲਵ ਕੇ ਤੁਸੀਂ ਨਕਲੀ ਐਂਕਾਉਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਹੋ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾ ਐਂਕਾਉਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾ ਰਹੇ ਹੋ ਉਹਨੂੰ ਕਾਊਂਟਰ ਕਰਾਰੇ ਦੇ ਬਾਅਦ ਹੁੰਦਾ ਕਿ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾ ਮੰਨ ਰੋੜਾ ਜੀ ਨੂੰ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਮਲੇ ਦਾ ਕੇਸ ਵੀ ਪਾਉਂਗਾ ਔਰ ਕ੍ਰਿਮੀਨਲ ਕੇਸ ਪਾ ਕੇ ਆਮਾਨਾ ਨੀਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਕਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਫਿਰ ਕੱਲੀ ਯਾਦ ਰੱਖੋ ਰੋੜਾ ਸਾਹਿਬ ਆਮ ਆਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤੇ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਰਵराई ਪਈ ਹੈ ਇਹ ਘਰੇ ਛਿੜ ਗਿਆ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈਆਂ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮੈਂਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਸਵਾ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈਏ ਔਰ ਦਿਨ ਤੱਕ ਤੌਰ ਤੇ 2 ਘੰਟੇ ਜਮਾਫੀ ਨਹੀਂ ਮੰਗੀ ਮਾਨਨ ਕਰਕੇ ਪੰਗਾ ਤੁਹਾਨੂੰ ਸਭ ਨੂੰ ਸਿਖਾਉਂਦਾ ਆਮ ਆਮੀ ਪਾਰਟੀ ਨੀਡਾ ਨੂੰ ਸਭ ਸਿਖਾਉਂਦਾ ਦੁਆਰਾ ਜਿੰਦਗੀ ਵਿੱਚ ਨਾ ਪੰਗਾ ਨਹੀਂ ਲੈਣੀ ਦੂਜੀ ਗੱਲ ਫਿਰ ਬੜਾ ਜ਼ੋਰ ਦੇ ਕੇ ਕਹਿਣਾ ਮੈਂ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਕੋਲ ਪੁਲਿਸ ਸਟੇਟ ਬਣਾ ਦਿੱਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪੈਜੇ ਗੈਂਗਸਟਰ ਕਿੰਨੇ ਪੈਸਾ ਕੀਤੇ ਨੇ ਤੁਸੀਂ ਇਹ ਪੈਸੇ ਸਟੋਰਮ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸਚਾਈ ਸਾਹਮਣੇ ਨਹੀਂ ਆਉਂਦੀਂਦੇ ਵਰਨਾ ਸੰਜੀਵ ਵਰਨਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾਂ ਨੇ ਪੈਸੇ ਮੰਗਿਓ ਛਿੱਸਾ ਕਿਹੜਾ ਕਿਹਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਦਾ ਇੰਨਾ ਲੈਣ ਦੇਣ ਸੀ ਇਹ ਸਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਲੈ ਕੇ ਬਣਾਈਆਂ ਨਾ ਸੋਰੀ ਇਹਦਾ ਫਰਦਾ ਫਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਪਿਆਰ ਮਾਂ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਫੇਕ ਇਨਕਾਊਂਟਰ ਚ ਉਹ ਵਾਲੇ ਆ ਰਾ ਸੋਣਾ ਨਾ ਕਰਿਓ ਜੀ ਕਿਉਂਕਿ ਦਿਨ ਘਿੜੇ ਨੇ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਔਰ ਮੈਂ ਇਸ ਤਰ੍ਹਾਂ ਦੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਔਰ ਜਿਹੜੇ ਲੋਕ ਐਕਸਟਰੈਕਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰੈਕਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੇ ਲੱਭ ਲੱਭ ਕੇ ਤੁਸੀਂ ਨਕਲੀ ਐਂਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਐਂਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲਿਆਮ ਕਰਾ ਰਹੇ ਹੋ ਖੁਦ ਇੰਕਾਊਂਟਰ ਕਰਾਰੇ ਜਵਾਬ ਦੇ ਅੰਦਰ ਕਿ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾਂ ਮਨਰੋੜਾ ਜੀ ਨੇ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਨ ਨੰਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਸਾਕੇ ਆਮਾਨਾ ਨੀਦਾ ਔਰ ਇੱਕ ਐਸਾ ਸਰਬ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖਣਾ ਥੋੜਾ ਸਾ ਆਮ ਆਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤੇ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਮらい ਗਈ ਇਹ ਤਾਂ ਛਿੜ ਗਈ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈਆਂ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਮੈਂਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਸਵਾ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਿੰਨ ਤੱਕ ਤੌਰ ਤੇ 2 ਘੰਟੇ ਚੋਂ ਮਾਫੀ ਨਹੀਂ ਮੰਗੀ ਮਾਨਨ ਦਾ ਕੇਸ ਹੋਗਾ ਤੁਹਾਨੂੰ ਸਭ ਕੁਝ ਸੌਂਗਾ ਆਮਾਨੀ ਪਾਰਟੀ ਨੇਡੋਂ ਸਭ ਕੁਝ ਸੌਂਗਾ ਦੁਆਰਾ ਜਿੰਦਗੀ ਇਸ ਮੈਂ ਪੰਖਾ ਨਹੀਂ ਲੈਣੀ ਦੂਜੀ ਗੱਲ ਬੇਫ ਬੜਾ ਜ਼ੋਰ ਦੇ ਕੇ ਕਹਿਣਾ ਮੈਂ ਬਿਲਕੁਲ ਜੋ ਤੁਸੀਂ ਪੰਜਾਬ ਤੇ ਬਣਾ ਦਿੱਤਾ ਪੁਲਿਸ ਸਟੇਟ ਬਣਾ ਦਿੱਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪੈਜੇ ਗੈਂਗਸਟਰ ਕਿੰਨੇ ਉੱਪਰ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਸਟੋਸ਼ਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਣ ਦਿੰਦੇ ਵਰਨਾ ਸੰਜੀਵ ਵਰਨਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਸ਼ਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਦਾ ਇਤਨਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ ਚੌਥਾ ਮੁਕਾਬਲਾ ਕਰਾਇਆ ਹੈ ਔਰ ਡਰਾਮੇ ਬਾਜੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਲੈ ਕੇ ਬਣਾਈਆਂ ਨਾ ਸੋਰੀ ਇਹਦਾ ਫੜਦਾ ਖਾਸ ਕਰਕੇ ਛੱਡੂੰਗਾ ਔਰ ਮੈਂ ਫੇਰ ਪਿਆਰ ਮਾਂ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਫੇਕ ਇਨਕਾਊਂਟਰ ਚ ਉਹ ਵਾਲੇ ਰਾਹ ਸੋਨਾ ਕਰਿਓ ਜੀ ਕਿਉਂਕਿ ਦਿਨ ਘਿੜੇ ਨੇ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਔਰ ਇਸ ਕੰਦੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਰੱਖ ਦੂੰਗਾ ਔਰ ਜਿਹੜੇ ਲੋਕ ਐਕਸਟਰੈਕਸ਼ਨ ਕਰਵਾ ਰਹੇ ਨੇ ਉਹ ਆਮ ਆਪਨੀ ਪਾਰਟੀ ਦੇ ਲੋਕ ਨੇ ਉਹ ਆਮ ਆਪਨੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰੈਕਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੇ ਲਬ ਲਬ ਕੇ ਤੁਸੀਂ ਨਕਲੀ ਇੰਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾ ਇੰਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾ ਰਹੇ ਨੇ ਕੁਦ ਇੰਕਾਊਂਟਰ ਕਰਾਰੇ ਜਬਾਨ ਦੇ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾਂ ਮਨ ਅਰੋੜਾ ਜੀ ਨੇ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਣ ਹਨ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਸਾਕੇ ਆਮਾਨਾ ਨੀਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਕਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖੋ ਥੋੜਾ ਸਾ ਆਮ ਆਦਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਪਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਬਣਾਈ ਪਈ ਹੈ ਇਥਾਰੇ ਛਿੜ ਲੀਏ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈਆਂ ਔਰ ਨਾਲ ਅਮਨ ਲੋੜਾ ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮੈਂ ਅਮਨ ਲੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਭਾਜਪਾ ਦਾ ਗੈਂਸਟਰ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਿੰਨ ਤੱਕ ਤੌਰ ਤੇ ਚੜ੍ਹੇ ਘੰਟੇ ਮਾਫੀ ਨਹੀਂ ਮੰਗੀ ਮਾਨਨ ਦਾ ਕੇਸ ਪਾਉਂਗਾ ਤੁਹਾਨੂੰ ਸਭ ਕੁਝ ਸਿਖਾਉਂਗਾ ਆਮ ਆਦਮੀ ਪਾਰਟੀ ਨੇਡਾ ਨੂੰ ਸਭ ਸਿਖਾਉਂਗਾ ਦੁਆਰਾ ਜਿੰਦਗੀ ਇਸ ਮੈਂ ਨਾ ਪੰਘਾ ਲੈਣੀ ਦੂਜੀ ਗੱਲ ਬੇ ਬੜਾ ਜ਼ੋਰ ਦੇ ਕੇ ਕਹਿਣਾ ਮੈਂ ਬਿਲਕੁਲ ਜੋ ਤੁਸੀਂ ਪੰਜਾਬ ਕੇਰ ਬਣਾ ਦਿੱਤਾ ਬਲ ਬੜੀ ਸਟੇਟ ਬਣਾ ਦਿੱਤਾ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ ਚੁੱਪ ਕੇ ਮਾਰਦੇ ਪਏ ਜੀ ਗੈਂਗਸਟਰ ਕਿੰਨੇ ਉੱਪਰ ਪੈਦਾ ਕੀਤੇ ਨੇ ਤੁਸੀਂ ਇਹ 65% ਦਾ ਕੌਣ ਲੈ ਰਿਹਾ ਹੈ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾਂ ਨੇ ਪੈਸੇ ਮੰਗਿਓ ਸ਼ਿਰਸਾ ਕਿਹਦਾ ਕਿਹਦਾ ਸੀ ਸਰਕਾਰ ਦੇ ਕਿਲੇ ਕਿਲੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਦਾ ਇੰਨਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ ਚੌਥਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹੋ ਨਾਲ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਲੈ ਕੇ ਬਣਾਈ ਹੈ ਨਾ ਸੋਰੀ ਇਹਦਾ ਫੜਦਾ ਫਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਪਿਆਰ ਮਾ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਫੇਕ ਇਨਕਾਊਂਟਰ ਚ ਇਨਵੋਲ ਹੋ ਰਹਾ ਸੋਣਾ ਨਾ ਕਰਿਓ ਜੀ ਕਿਉਂਕਿ ਦਿਨ ਘਿੜੇ ਨੇ ਉਹ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਔਰ ਮੈਂ ਇਸ ਸੰਬੰਧ ਵਿੱਚ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਔਰ ਜਿਹੜੇ ਲੋਕ ਇਲੈਕਸ਼ਨ ਚ ਕਰਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਇਲੈਕਸ਼ਨ ਤੋਂ ਪੈਸਾ ਲੈ ਰਹੇ ਨੇ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਵੀ ਇੱਕ ਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਤਾ ਕਿੰਨੇ ਲੋਕਾਂ ਨੇ ਲੱਭ ਲੱਭ ਕੇ ਤੁਸੀਂ ਨਕਲੀ ਐਂਕਾਉਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਐਂਕਾਉਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲਿਆਮ ਕਰਾ ਰਹੇ ਨੇ ਕੁਦ ਇੰਕਾਊਂਟਰ ਕਰਾਰੇ ਦੇ ਬਾਰੇ ਦੇ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾ ਮਨ ਅਰੋੜਾ ਜੀ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਮਨਾਣ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਆਮਾਨਾ ਨੀਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖੋ ਥੋੜਾ ਸਾ ਆਮ ਆਦਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤੇ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਰ ਬਣਾਈ ਪਈ ਹੈ ਇਹ ਤਾਂ ਅੱਛੀ ਲੱਗੀ ਹੈ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈਆਂ ਔਰ ਨਾਲ ਅਮਨ अरोड़ा ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮਹਿਮਨ अरोड़ा ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਗਸਟਰ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਦਿਨ ਤੱਕ ਤੌਰ ਤੇ 24 ਘੰਟੇ ਚ ਮਾਫੀ ਨਹੀਂ ਮੰਗੀ ਮੈਂ ਨਾਲ ਕਰਕੇ ਇਸ ਪੌਂਗਾ ਤੁਹਾਨੂੰ ਸਭ ਕੁਝ ਸਿਖਾਉਂਗਾ ਆਮ ਆਦਮੀ ਪਾਰਟੀ ਨੀਡੋਂ ਸਭ ਸਿਖਾਉਂਗਾ ਦੁਆਰਾ ਜਿੱਦ ਵਿੱਚ ਮੈਂ ਆਪਣਾ ਪੰਗਾ ਲੈਣੀ ਦੂਜੀ ਗੱਲ ਬੇ ਬੜਾ ਜ਼ੋਰ ਦੇ ਕੇ ਕਹਿਣਾ ਬਿਲਕੁਲ ਜੋ ਤੁਸੀਂ ਪੰਜਾਬ ਸਟੇਪ ਬਣਾ ਦਿੱਤਾ ਪਰ ਪੁਲਿਸ ਸਟੇਪ ਬਣਾਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ ਚੁੱਪ ਕੇ ਮਾਰਦੇ ਪੈ ਜੀ ਗੈਂਗਸਟਰ ਕਿੰਨੇ ਪਹਿਲਾਂ ਕੀਤੇ ਨੇ ਤੁਸੀਂ ਇਹ ਪੈਸੇ ਸੌਸ਼ਨ ਦਾ ਕੌਣ ਲੈ ਲਿਆ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਸ਼ਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਵਿਚ ਨੂੰ ਆਉ ਸੀਗੇ ਕਿੰਨਾ ਲੋਕਾਂ ਨੇ ਇਹਦਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇੰਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉਥੇ ਅਸੀਂ ਹਥਿਆਰ ਲੱਭਣ ਗਏ ਸੀਗੇ ਉਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਇਹ ਨਹੀਂ ਬਣਾਈਆਂ ਨਾ ਸੋਰੀ ਇਹਦਾ ਫੜਦਾ ਖਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲੇ ਇਸ ਫੇਕ ਇੰਕਾਊਂਟਰ ਚ ਇਨਵੋਲ ਹੋ ਰਹੇ ਆ ਸੋਣਾ ਨਾ ਕਰਿਓ ਜੀ ਕਿਉਂਕਿ ਜੇ ਗਿੜੇ ਨੇ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਮੈਂ ਇਸ ਕੰਦੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਕੇਡ ਬਣਾ ਕੇ ਰੱਖ ਦਿੱਤਾ ਗਿਆ ਉਸ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੇ ਲੱਬ ਲੱਬ ਕੇ ਤੁਸੀਂ ਨਕਲੀ ਐਂਕਾਉਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾ ਐਂਕਾਉਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾ ਰਹੇ ਸੀ ਖੁੱਦ ਇੰਕਾਊਂਟਰ ਕਰਾਰੇ ਦੇ ਬਾਅਦ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾਉਂਗਾ ਮਨੋੜਾ ਜੀ ਨੇ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਨ ਨ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਆਮਾਨਾ ਨੀਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਕਾਦੀ ਹਾਲ ਰੱਖਣਾ ਥੋੜਾ ਸਾਹ ਆਮ ਆਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤਰ ਕੀਤੀ ਹੋਈ ਪ੍ਰੈਸ ਕਾਨਫਰੰਸ ਉੱਤੇ ਬਣਾਈ ਪਈ ਹੈ ਇਹ ਤਾਂ ਅੱਛੀ ਲੱਗੀ ਹੈ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਈਆਂ ਔਰ ਨਾਲ ਅਮਨ अरोड़ा ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮੈਂ ਅਮਨ अरोड़ा ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਸਟਰ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਿੰਨ ਤੱਕ ਤੌਰ ਤੇ 24 ਘੰਟੇ ਚ ਮਾਫੀ ਨਹੀਂ ਮੰਗੀ ਮਾਨਨ ਕਰਕੇ ਸੌਂਗਾ ਤੁਹਾਨੂੰ ਸਭ ਕੁਝ ਸਿਖਾਉਂਗਾ ਆਮ ਆਪੀ ਪਾਰਟੀ ਨੀਡਰੋਂ ਸਭ ਸਿਖਾਉਂਗਾ ਦੁਆਰਾ ਜਿੱਤਰੀ ਇਸ ਮੈਂ ਆਪਣਾ ਪੰਗਾ ਲੈਣੇ ਦੂਜੀ ਗੱਲ ਫੇਰ ਬੜਾ ਜ਼ੋਰ ਦੇ ਕੇ ਕਹਿਣਾ ਬਿਲਕੁਲ ਜੋ ਤੁਸੀਂ ਪੰਜਾਬ ਸੇ ਪਣਾ ਦਿੱਤਾ ਪੁਲਿਸ ਸੇ ਪਣਾਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ ਚੁੱਪ ਕੇ ਮਾਰਦੇ ਪੈਜੇ ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਸਟੋਰਮ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਂਦੀਂਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਸ਼ਿੱਸ਼ਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕਾਂ ਵਿਚ ਨੂੰ ਹੌਲ ਸੀਗੇ ਕਿੰਨਾ ਲੋਕਾਂ ਨੇ ਇਹਦਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇਹ ਫੇਕ ਇਨਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਭਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚਲਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਇਹ ਨਹੀਂ ਬਣਾਈਆਂ ਨਾ ਸੋਰੀ ਇਹਦਾ ਫੜਦਾ ਖਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਫੇਕ ਇਨਕਾਊਂਟਰ ਚ ਇਨਵੋਲ ਹੋ ਰਹਾ ਸੋਣਾ ਨਾ ਕਰਿਓ ਜੀ ਕਿਉਂਕਿ ਦਿਨ ਘਿੜੇ ਨੇ ਹੁਣ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਮੈਂ ਇਸ ਕੰਮ ਤੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਕੇਡ ਬਣਾ ਕੇ ਰੱਖ ਦਿੱਤਾ ਗਿਆ ਉਸ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਤਾ ਕਿੰਨੇ ਲੋਕਾਂ ਨੇ ਲੜ ਲੜ ਕੇ ਤੁਸੀਂ ਨਕਲੀ ਐਂਕਾਉਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਮਾ ਦੇ ਪੁੱਤਾਂ ਨੂੰ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਐਂਕਾਉਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੀ ਕਤਲੇਆਮ ਕਰਾ ਰਹੇ ਨੇ ਖੁੱਦ ਇੰਕਾਊਂਟਰ ਕਰਾਰੇ ਦੇ ਬਾਅਦ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾਉਂਗਾ ਮਨਰੋੜਾ ਜੀ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਮਾਣੇ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਆਮਾਨਾ ਨੀਲਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਪਾਏਗਾ ਮੇਰੀ ਗੱਲ ਯਾਦ ਰੱਖਣਾ ਥੋੜਾ ਸਾ ਆਮ ਆਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਪਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਮਰਾਈ ਪਈ ਹੈ ਇਹ ਤਾਂ ਛਿ ਲੱਗੀਆਂ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਲਈਏ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਛਪਾ ਦਾ ਗੈਂਸਟਰ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈਏ ਔਰ ਜਿੰਨ ਤੱਕ ਤੌਰ ਤੇ 24 ਘੰਟੇ ਚ ਮਾਫੀ ਨਹੀਂ ਮੰਗੀ ਮਾਨਨ ਕਰਕੇ ਇਸ ਪੌਂਗਾਂ ਤੁਹਾਨੂੰ ਸਭ ਕੁਝ ਸਿਖਾਉਂਗਾ ਆਮ ਆਪੀ ਪਾਰਟੀ ਨੀਡਰੋਂ ਸਭ ਸਿਖਾਉਂਗਾ ਦੁਆਰਾ ਜਿੱਦ ਵਿੱਚ ਮੈਂ ਆਪਣਾ ਪੰਗਾ ਲੈਣੀ ਦੂਜੀ ਗੱਲ ਇਹ ਬੜਾ ਜ਼ੋਰ ਦੇ ਕੇ ਕਹਿਣਾ ਮੈਂ ਬਿਲਕੁਲ ਜੋ ਤੁਸੀਂ ਪੰਜਾਬ ਤੇ ਬਣਾ ਦਿੱਤਾ ਉਹ ਪੁਲਿਸ ਤੇ ਬਣਾਤਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ ਚੁੱਪ ਕੇ ਮਾਰਦੇ ਪੈ ਜੀ ਗੈਂਗਸਟਰ ਕਿੰਨੇ ਉਪ ਪੈਦਾ ਕੀਤੇ ਨੇ ਤੁਸੀਂ ਇਹ 65 ਕਰੋੜ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਂਦੀ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਕਿਦਾ ਕਿਦਾ ਸੀ ਸਰਕਾਰ ਦੇ ਕਿਲੇ ਕਿਲੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਨੇ ਇੰਨਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇੰਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਭਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚਲਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਇਹ ਨਹੀਂ ਬਣਾਈਆਂ ਨਾ ਸਟੋਰੀ ਇਹਦਾ ਫੜਦਾ ਫਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਫੇਕ ਇੰਕਾਊਂਟਰ ਚ ਵਾਰ ਦੇ ਰਾਤ ਸੌਣਾ ਨਾ ਕਰਿਓ ਜੀ ਕਿਉਂਕਿ ਦਿਨ-ਘਿਣੇ ਮੈਂ ਤੁਹਾਡੇ ਪੋਲੀ ਪਿੱਛੇ ਪਾਉਂਗਾ ਔਰ ਮੈਂ ਇਸ ਕੰਮ ਦੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੂੰ ਲੱਬ ਲੱਬ ਕੇ ਤੁਸੀਂ ਨਕਲੀ ਇੰਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਇੰਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲਿਆਮ ਕਰਾ ਰਹੇ ਸੀ ਖੁੱਦ ਇੰਕਾਊਂਟਰ ਕਰਾਰੇ ਜਬਾਤ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਖਾਸ ਕਰੂੰਗਾ ਔਰ ਮੈਂ ਕਹਿ ਦਵਾ ਮਨਰੋੜਾ ਜੀ ਨੇ 24 ਘੰਟੇ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਮਲੇ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਆਮਾਨਾ ਨੀਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖੋ ਥੋੜਾ ਸਾਹ ਆਮ ਆਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਤਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਰ ਬਣਾਈ ਪਈ ਹੈ ਇਹ ਤਾਂ ਅੱਛੀ ਲੱਗਿਆ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਲਈਏ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਆਪਣੇ ਬਿਆਨ ਦੇਖ ਰਿਹਾ ਸੀ ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਗਸਟਰ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਏ ਔਰ ਜਨਤਕ ਤੌਰ ਤੇ 24 ਘੰਟਿਆਂ ਚ ਮਾਫੀ ਨਹੀਂ ਮੰਗੀ ਮਾਨਨ ਦਾ ਕੇਸ ਪੌਂਡਾ